ਸਮਾਣਾ 'ਚ ਬੈਂਕ ਵੱਲੋਂ ਇੱਕ ਮਕਾਨ ਦੀ ਜਿਹੜੀ ਨਿਲਾਮੀ ਕੀਤੀ ਗਈ ਸੀ, ਉਸ ਦਾ ਕਬਜ਼ਾ ਲੈਣ ਦੇ ਲਈ ਅਦਾਲਤ ਕੇ ਹੁਕਮਾਂ ਕੇ ਬਾਅਦ ਕਬਜ਼ਾ ਦੇਣ ਲਈ ਪ੍ਰਸ਼ਾਸਨ ਦੇ ਅਧਿਕਾਰੀ, ਪੁਲਿਸ ਅਤੇ ਜਿਹੜੇ ਕਬਜ਼ਾਦਾਰੀ ਸੀ ਉਹ ਪਹੁੰਚੇ, ਬੈਂਕ ਦੇ ਅਧਿਕਾਰੀ ਵੀ ਪਹੁੰਚੇ, ਲੇਕਿਨ ਕਿਸਾਨ ਉਗਰਾਹਾ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ। ਕਿਸਾਨ ਉਗਰਾਹਾ ਦਾ ਕਹਿਣਾ ਹੈ ਕਿ ਅਸੀਂ ਇਸ ਤਰ੍ਹਾਂ ਕਿਸੇ ਨੂੰ ਘਰ ਤੋਂ ਬੇਘਰ ਨਹੀਂ ਹੋਣ ਦੇਣਾ। ਜਿੰਨੇ ਪੈਸੇ ਬਣੇ ਉਨੇ ਪੈਸੇ ਜਿਹੜਾ ਵਿਅਕਤੀ ਹੈ ਜਿਹਨੇ ਕਰਜ਼ਾ ਲਿਆ ਸੀ ਉਹ ਭਰਨ ਨੂੰ ਤਿਆਰ ਹੈ, ਲੇਕਿਨ ਇਹ ਨਹੀਂ ਵੀ 1 ਕਰੋੜ ਦੇ ਮਕਾਨ ਨੂੰ ਤੁਸੀਂ 25 ਲੱਖ ਦੇ ਵਿੱਚ ਉਸ ਦੀ ਬੋਲੀ ਕਰਾ ਦਿਓ। ਇਸ ਕਰਕੇ ਇਸ ਮਸਲੇ ਨੂੰ ਅੱਜ ਕਿਸਾਨਾਂ ਦਾ ਵਿਰੋਧ ਦੇਖਦੇ ਹੋਏ ਪ੍ਰਸ਼ਾਸਨ ਤੇ ਪੁਲਿਸ ਅਧਿਕਾਰੀ ਤੇ ਬੈਂਕ ਵਾਲਿਆਂ ਨੂੰ ਉੱਥੋਂ ਵਾਪਸ ਪਰਤਣਾ ਪਿਆ ਹੈ। ਲੇਕਿਨ ਕੁਝ ਦਿਨ ਬਾਅਦ ਫਿਰ ਇਹ ਮਾਮਲਾ ਕਿਸ ਤਰ੍ਹਾਂ ਹੱਲ ਹੁੰਦਾ ਇਸ ਸਮੇਂ ਦੱਸਿਆ ਗਿਆ, ਲੇਕਿਨ ਕਿਸਾਨਾਂ ਦਾ ਵਿਰੋਧ ਇਸ ਦੇ ਲਈ ਜਾਰੀ ਹੈ।
शीतांशु तिवारी।
हाँ, कौन से बैंक से हैं?
केनरा बैंक से। इन्होंने बैंक से लोन लिया था।
कितना, कौन?
जो कि 3 साल, लगभग 3 साल हो गए, जो कि एनपीए है। इनको कई बार नोटिस भी दिया गया, लेकिन उन्होंने कई बार समय मांगा। बैंक ने इनको भरपूर समय दिया, जिसको इन्होंने भरा नहीं है।
कितना लोन लिया था इन्होंने?
इन्होंने लगभग 65 लाख का लोन था इनका, सीसी लिमिट थी, तो लिमिट थी तो इंटरेस्ट भरते थे और मूलधन वैसे ही चलता।
ज़मीन के अगेंस्ट थी ये?
जी, घर, ये घर है इनका।
घर
घर के बिजनेस के लिए लोन लिया।
इन्होंने बिजनेस के लिए लोन लिया था, किसान का लोन नहीं था इनका, बिजनेस के लिए लोन लिया था।
तो ये ऑर्डर आज क्या ऑर्डर आए हैं? कोर्ट के ऑर्डर आए हैं कोई?
इनकी जो हाई कोर्ट का ऑर्डर है कि उन्होंने डीसी साहब को ऑर्डर दिया है कि इस घर का पोजीशन लेके जिसने ऑक्शन में जिसको ये घर
हाई कोर्ट के ऑर्डर हैं।
कितनी स्क्वायर गज में?
मिला है। मैं तो ऑथराइज्ड ऑफिसर हूँ, एक बार पेपर में देखना पड़ेगा कितनी जगह है ये। 200 गज के लगभग है।
200 सर आपको तो सर मालूम।
और भी प्रॉपर्टी है, एक और प्रॉपर्टी है इनकी।
एक और प्रॉपर्टी है।
हाँ, इसी लोन में इनकी एक और प्रॉपर्टी है।
कितना भर दिया इन्होंने?
ਮੈਂ ਸਾਰੇ ਜਿਹੜੇ ਸਾਡੇ ਕਿਸਾਨ ਵੀਰ ਨੇ ਵੱਖ-ਵੱਖ ਪਿੰਡਾਂ ਤੋਂ ਆਏ ਨੇ, ਉਹਨਾਂ ਨੂੰ ਕਹਿਣਾ ਵੀ ਜਿਹੜੇ ਆਪਣੇ।
अभी जो इनके ऊपर ऑर्डर हुआ है वो 75 लाख रुपए के डिफॉल्ट के लिए ऑर्डर हुआ है।
ਇਹ ਕੈਨਰਾ ਬੈਂਕ, ਇਹ ਸਾਰਾ 65 ਲੱਖ ਦਾ ਲੋਨ ਸੀ ਜੀ ਬਣਿਆ, ਤੇ ਅਸੀਂ ਤਾਂ ਭਰੇ ਆ ਜੀ। ਹੁਣ ਪਤਾ ਨਹੀਂ ਇਹਨਾਂ ਨੂੰ ਪਤਾ ਕਿੰਨੇ ਬਣੇ ਨੇ, ਬਣਾਈ ਜਾਂਦੇ ਨੇ ਜੀ ਬਿੱਲ ਜਿਹੜਾ ਵਿਆਜ ਲਾਈ ਹੈ।
ਬੋਲੀ ਦੇਣ ਆਏ ਹੋ ਦੱਸੋ।
ਇਹ ਬੋਲੀ ਤਾਂ ਇਹਨਾਂ ਨੇ ਲਾ ਕੇ ਨਾ ਜੀ ਕੋਠੀ ਦੀ, ਇਹ ਕਿਸੇ ਦੇ ਨਾਂ ਤੇ ਉਹ ਆਕਸ਼ਨ ਕਰਤੀ ਹੋਈ ਹੈ 24,75,000 ਚ।
ਕਿੰਨੇ ਦੀ ਆਕਸ਼ਨ ਕਰੀ ਹੈ?
24,75,000। ਹਾਂ, ਹੁਣ ਇਹ ਕਬਜ਼ਾ ਲੈਣ ਆਏ ਨੇ ਜੀ। ਹਾਂਜੀ, ਅਸੀਂ ਉਹ ਬੰਦੇ ਨੂੰ ਜਿੱਦਾਂ ਇਹ ਕਹਿੰਦੇ ਨੇ ਵੀ ਉਹਨਾਂ ਨਾਲ ਤੁਸੀਂ ਨਿਬੇੜ ਲਓ, ਉਹਨਾਂ ਨੂੰ ਪੈਸੇ ਦੇ ਕੇ ਅਸੀਂ ਇਹਨਾਂ ਨੂੰ ਲਿਖਾ ਦੇਣਾ ਵੀ ਅਸੀਂ ਉਹ ਕਬਜ਼ਾ ਨੂੰ ਦੇ ਦਿੱਤਾ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਪਾਤੜਾਂ ਬਲਾਕ ਤੇ ਸਮਾਣਾ ਬਲਾਕ। ਇਸ ਕੋਠੀ ਦੇ ਉੱਤੇ ਬਾਈ ਰਣਜੀਤ ਸਿੰਘ ਦੇ ਘਰ ਪਹੁੰਚੇ ਹਾਂ। ਇਹਨੇ ਇੱਕ 2014 ਦੇ ਵਿੱਚ ਕੰਪਨੀ ਬਣਾ ਕੇ ਲੋਨ ਲਿਆ ਸੀ, ਕੰਬਾਈਨਾਂ ਦਾ ਕੰਮ ਕਾਰੋਬਾਰ ਤੇ ਜਿਹੜਾ ਸ਼ੁਰੂ ਕੀਤਾ ਸੀ। ਉਹ ਕੰਬਾਈਨਾਂ ਦਾ ਵੱਡੀ ਪੱਧਰ ਤੇ ਇਹਨਾਂ ਨੂੰ ਘਾਟਾ ਪੈ ਗਿਆ, ਜਿਹੜਾ ਕਿਸ਼ਤਾਂ ਚੋਂ ਡਿਫਾਲਟਰ ਹੋ ਗਿਆ। 65 ਲੱਖ ਦਾ ਲੋਨ ਲੈ ਕੇ 2014 ਦੇ ਵਿੱਚ, ਉਹਦੇ ਵਿੱਚ ਉਹਨੇ 58 ਲੱਖ ਰੁਪਈਆ ਭਰ ਚੁੱਕੇ।
58 ਲੱਖ ਰੁਪਇਆ ਭਰ ਕੇ ਇਹਦੇ ਵਿੱਚ ਜਿਹੜੀ ਸਰਕਾਰ ਨੇ ਅੱਜ ਬੈਂਕ ਵਾਲਿਆਂ ਨੇ 1 ਕਰੋੜ 10 ਲੱਖ ਰੁਪਇਆ ਹੋਰ ਕੱਢੀ ਖੜੇ ਨੇ। ਉਸ ਦੇ ਵਿੱਚ ਜਿਹੜੀ ਅੱਜ 80-90 ਲੱਖ ਰੁਪਏ ਦੀ ਕੋਠੀ ਹੈ, 30-24 ਲੱਖ ਰੁਪਏ ਦੇ ਵਿੱਚ ਕੋਠੀ ਦੀ ਨਿਲਾਮੀ ਕਰਤੀ ਜਥੇਬੰਦੀਆਂ ਤੋਂ ਤੇ ਜੇ ਘਰ ਦੇ ਰਣਜੀਤ ਸਿੰਘ ਤੋਂ ਬਿਨਾਂ ਦੱਸੇ, ਬਿਨਾਂ ਕੋਈ ਨੋਟਿਸ। ਉਹ
ਇਹ ਆਰਡਰ ਹਾਈ ਕੋਰਟ 'ਚ ਹੋਏ ਹਨ ਕਬਜ਼ੇ
ਇਹ ਕਹਿੰਦੇ ਨੇ ਹਾਈ ਕੋਰਟ 'ਚ ਵੀ ਹਾਈ ਕੋਰਟ ਦੇ ਆਰਡਰ ਨੇ, ਪਰ ਹਾਈ ਕੋਰਟ ਐਡਾ ਤਾਂ ਨਹੀਂ ਧੱਕਾ ਕਰਦੀ ਵੀ ਕਰੋੜ ਰੁਪਏ ਦੀ ਕੋਠੀ, 90 ਲੱਖ ਦੀ ਕੋਠੀ 25 ਲੱਖ 'ਚ ਵਿਕ ਜੂਗੀ। ਇਹ ਤਾਂ ਨਹੀਂ ਹੋ ਸਕਦਾ। ਠੀਕ ਹੈ, 90 ਲੱਖ ਦੀ ਕੋਠੀ 85 'ਚ ਵਿਕ ਜਾਂਦੀ, ਉਹ ਚੀਜ਼ ਸਾਨੂੰ ਵੀ ਕੋਈ ਦੁੱਖ ਨਹੀਂ ਤੀ, ਨਾਲੇ ਪੈਸੇ ਪੂਰੇ ਹੋ ਜਾਂਦੇ। ਚੱਲ ਇੱਕ ਕੰਮ ਤਾਂ ਕਾਰੋਬਾਰ ਹੁੰਦਾ ਅਗਲੇ ਦਾ। ਹੁਣ 25-24 ਲੱਖ ਦੀ ਬੋਲੀ ਵੀ ਕਰਤੀ, ਕੋਠੀ ਗਾਹਾਂ ਵੇਚਤੀ, 65 ਲੱਖ ਰੁਪਈਆ, 70 ਲੱਖ ਰੁਪਈਆ ਇਹ ਹੋਰ ਕੱਢੀ ਖੜੇ ਨੇ।
25 ਦੇ ਭਰਨ ਦੇ ਬਾਅਦ, ਮਤਲਬ ਬੋਲੀ ਕੇ ਬਾਅਦ ਵੀ?
ਹਾਂ, ਇਦੋਂ ਬਾਅਦ ਵੀ 65 ਲੱਖ ਰੁਪਈਆ ਕੱਢੀ ਨੇ, ਨਾਲੇ ਕੋਠੀ ਵੀ ਗਈ ਤੇ ਉਹ 65 ਲੱਖ ਰੁਪਈਆ ਭਰੂਗਾ ਵੀ ਕਿੱਥੋਂ?
ਹੁਣ ਤੁਸੀਂ ਆਏ ਹੋ ਕਬਜ਼ਾ
ਅਸੀਂ ਇਹ ਕੋਠੀ ਨੂੰ ਜਿਹਨੂੰ ਵੇਚੀ ਹੈ ਇਹਨਾਂ ਨੇ, ਨਿਲਾਮੀ ਕੀਤੀ ਹੈ, ਉਸ ਬੰਦਿਆਂ ਨੂੰ ਨਾਲ ਇਹ ਬੈਂਕ ਵਾਲੇ 10-12 ਇੱਥੇ ਗੁੰਡੇ ਲੈ ਕੇ ਆਏ ਨੇ। ਗੁੰਡਿਆਂ ਨੂੰ ਨਾਲ ਲੈ ਕੇ ਵੀ ਜਿੰਦਾ ਲਾ ਕੇ ਅਸੀਂ ਕਬਜ਼ਾ ਦਵਾ ਕੇ ਉਸ ਗੁੰਡਿਆਂ ਦੇ ਹੱਥਾਂ ਦੇ ਵਿੱਚ ਦੇਵਾਂਗੇ। ਜਥੇਬੰਦੀ ਨੂੰ ਪਤਾ ਲੱਗਿਆ ਅੱਜ ਇਹ ਕੰਮ ਅਸੀਂ ਜਿੰਦਾ ਜਿਹੜਾ ਨਹੀਂ ਲੱਗਣ ਦੇਵਾਂਗੇ। ਕਿਸੇ ਵੀ ਲੋਨ ਕਿਸੇ ਦਾ ਘੱਟ ਹੈ ਜਾਂ ਵੱਧ ਹੈ, ਅਸੀਂ ਕਿਸਾਨਾਂ ਦੇ ਜਵਾਕ, ਮਜ਼ਦੂਰਾਂ ਦੇ ਜਵਾਕ ਠੰਡ ਦੇ ਵਿੱਚ ਬਾਹਰ ਨਹੀਂ ਬੈਠਣ ਦਿੰਦੇ। ਠੀਕ ਹੈ, ਅਗਲੇ ਨੂੰ ਕਹਿੰਦੇ ਵੀ ਪੈਸੇ ਭਰੋ, ਸੈਟਲਮੈਂਟ ਕਰੋ, ਅਸੀਂ ਪੈਸੇ ਭਰਾਉਣ ਦੇ ਹੱਕ 'ਚ ਹਾਂ। ਪਰ ਇਹ ਨਹੀਂ ਹੈ ਵੀ ਕਿਸੇ ਦਾ ਮਕਾਨ 50 ਲੱਖ ਦਾ ਤੇ ਬੈਂਕ ਨੂੰ 20 ਲੱਖ ਸਾਂਭ ਲੂ, ਮਕਾਨ 20 ਲੱਖ ਦਾ ਉਹਨੂੰ 5 ਲੱਖ ਸਾਂਭ ਲੂ, ਇਹ ਨਹੀਂ ਕਿਤੇ ਹੈ, ਨਾ ਕਰਨ ਦੇਈਏ। ਅਸੀਂ ਡਟੇ ਖੜੇ ਹਾਂ, ਦੋਏ ਬਲਾਕ ਇੱਥੇ ਆ, ਡਟੇ ਰਹਾਂਗੇ, ਜਿੰਦਾ ਨਹੀਂ ਲੱਗਣ ਦਿੰਦੇ। ਪੈਸੇ ਨੇ ਭਰਾਂਗੇ ਅਗਲੇ ਦੇ, ਕਹਿੰਦੇ ਆ ਵੀ ਭਰੋ। ਬੈਂਕ ਨੂੰ ਵੀ ਬੇਨਤੀ ਕਰਦੇ ਵੀ ਆ ਵਿਆਜ ਬੂਜ ਕੱਟ ਕੇ।
ਅਧਿਕਾਰੀਆਂ ਨਾਲ ਤੁਹਾਡੀ ਗੱਲਬਾਤ ਵੀ ਹੋਈ?
ਹੁਣ ਹੋਈ ਹੈ।
ਕੀ ਕਹਿ ਰਹੇ ਆ?
ਹੁਣ ਉਹ ਕਹਿੰਦੇ ਵੀ ਸਾਡੇ ਚੰਡੀਗੜ੍ਹ ਜਾਓ, ਉੱਥੇ ਬਹਿ ਕੇ ਗੱਲਬਾਤ ਕਰ ਲਓ, ਸੈਟਲਮੈਂਟ ਹੁੰਦੀ ਹੈ ਜਿਸ ਤਰ੍ਹਾਂ ਹੁੰਦੀ ਹੈ। ਅਸੀਂ ਬੈਂਕ ਨੂੰ ਵੀ ਕਹਿੰਦੇ ਆ ਵੀ ਜਿਹੜੇ ਪੈਸੇ ਮਰੇ ਹੋਏ ਹੁੰਦੇ ਨੇ, ਡੁੱਬੇ ਹੋਏ ਹੁੰਦੇ ਨੇ ਪੁਰਾਣੇ, ਵੀ ਉਹਨਾਂ ਨੂੰ ਤੁਸੀਂ ਵਿਆਜ ਵੱਟਾ ਛੱਡ ਕੇ ਅਸਲ ਰਕਮ ਲੈ ਲਿਆ ਕਰੋ। ਨਾਲ ਤਾਂ ਸਾਨੂੰ ਨਾ ਇਹ ਪਰੇਸ਼ਾਨੀ ਖੜੀ ਹੋਵੇ, ਨਾਲੇ ਤੁਹਾਨੂੰ ਪੁਲਿਸ ਥਈ, ਤਹਿਸੀਲਦਾਰ ਥਈ, ਸਾਡੇ ਆਮ ਲੋਕਾਂ ਥਈ ਜਿਹੜੀ ਪਰੇਸ਼ਾਨੀ ਹੁੰਦੀ ਹੈ ਨਾ ਆਵੇ। ਜਿਹੜੇ ਮਰੇ ਹੋਏ ਪੈਸੇ ਨੇ ਥੋੜੇ ਜਾਗਦੇ ਹੁੰਦੇ ਨੇ, ਬਹੁਤ ਚੰਗੀ ਗੱਲ ਹੈ, ਵਧੀਆ ਗੱਲ ਹੈ।
ਇਹਨੇ ਲੋਨ ਤੇ ਸੀਗਾ ਕੇਸ, ਹਾਈ ਕੋਰਟ ਚੋਂ ਹਾਰ ਗਏ ਸੀਗੇ। ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਸੀ ਕਿ ਇਹਨਾਂ ਦਾ ਪੋਜੈਸ਼ਨ ਲੈ ਕੇ ਦਿੱਤਾ ਜਾਵੇ, ਪਰ ਉਹਨਾਂ ਦੀ ਆਪਸ ਵਿੱਚ ਰਜਾਮੰਦੀ ਦਾ ਗੱਲਬਾਤ ਚੱਲ ਰਹੀ ਹੈ। ਆਪਾਂ ਹੁਣ ਟਾਈਮ ਅਗਲਾ ਕਿਸਾਨ ਉਹਨਾਂ ਨੂੰ ਰਜਾਮੰਦੀ ਕਰਵਾਈ ਆ ਕਿਸਾਨਾਂ ਨੇ।
ਇੱਥੇ ਕਿਸਾਨ ਕਿਆ ਕਹਿ ਰਹੇ ਹੈ? ਇਹ ਕਿਹੜਾ ਏਰੀਆ ਪੈਂਦਾ ਇਸ ਮਾਮਲੇ ਦਾ?
ਇਹ ਸੰਧੂ ਕਲੋਨੀ ਹੈ ਜੀ। ਮਨਜੀਤ ਸਿੰਘ ਬਾਵਾ ਨਾਲ ਮਕਾਨ ਮਾਲਕ ਹੈ ਜਿਹੜਾ, ਉਹਦੀ ਇੱਕ ਬੈਂਕ ਵੱਲੋਂ ਹੈਗਾ ਸੀ ਕਬਜ਼ਾ ਲੈਣਾ ਸੀ। ਡਿਊਟੀ ਮੈਜਿਸਟ੍ਰੇਟ ਸਾਹਿਬ ਖੜੇ ਨੇ, ਇਹਨਾਂ ਦੀ ਕੋਈ ਆਪਸੀ ਸਹਿਮਤੀ ਹੋਈ ਹੈ, ਇਸ ਕਰਕੇ ਅੱਜ ਉਹ ਬਾਕੀ ਪੀਸਫੁਲੀ ਹੋਇਆ, ਕੋਈ ਇਹੋ ਜਿਹੀ ਗੱਲ ਨਹੀਂ।
ਕੋਈ ਸੈਟਲਮੈਂਟ ਹੈ ਉਮੀਦ?
ਉਹ ਦੱਸੇ ਤਹਿਸੀਲਦਾਰ ਸਾਹਿਬ ਨੇ ਸੈਟਲਮੈਂਟ ਬਾਰੇ। ਅਸੀਂ ਤਾਂ ਲਾਅ ਐਂਡ ਡਿਊਟੀ ਆਏ ਸੀ, ਪੀਸਫੁਲੀ ਮੁਕੰਮਲ ਹੋ ਗਈ।